ਆਹ ਝੋਟੇ ਦੇ ਨੱਥ ਪਾਈ ਸੀ ਕੱਲ੍ਹ, ਤੁਹਾਨੂੰ ਦਿਖਾਲਦੇ ਕਿੱਦਾਂ ਪੈਂਦੀ ਨੱਥ।
ਲਿਆ ਮਾਂ ਚੋਦ ਨੇ।
ਹੁਣ ਪੂਰੀ ਨਹੀਂ ਮੈਂ ਪਾਈ ਹੈਗੀ, ਮੈਂ ਕਿਹਾ ਕੋਈ ਐਵੇਂ ਬਾਅਦ ਵਿੱਚ ਕੋਈ ਦੂਸਰਾ ਨਾ ਆ ਜਾਵੇ ਉੱਪਰ, ਕਾਪੀ ਦੂ ਕੀ ਉਹਨੂੰ ਕਹਿੰਦੇ ਸਟ੍ਰਾਈਕ ਵਗੈਰਾ ਨਾ ਵੱਜ ਜਾਵੇ, ਤਾਂ ਕਰਕੇ ਨਹੀਂ ਮੈਂ ਚੰਗੀ ਤਰ੍ਹਾਂ ਪੂਰੀ ਪਾਈ ਹੈਗੀ।
ਹੋ ਗਈ। ਚੱਲ।
ਉੱਦਾਂ ਵਿੱਚੀਆਂ ਜਦੋਂ ਨਵੀਂ ਆਪਾਂ ਪਾਉਂਦੇ ਹਾਂ ਸੂਏ ਦੇ ਨਾਲ, ਪਹਿਲਾਂ ਖੋਲ੍ਹ ਕੇ ਨੱਕ ਚੋਂ ਛੇਦ, ਜਿੱਦਾਂ ਕੰਨ ਬੰਨ੍ਹੀ ਦੇ ਆ, ਫੇਰ ਰੱਸੀ ਲੰਘਾ ਹੁੰਦੀ।
ਲਾ ਓਏ। ਮਾਮਾ ਥੱਲੇ ਬੈਠ ਕੇ ਮਾਰ।
ਜਿਹੜੇ ਰੱਖਦੇ ਆ ਪਸ਼ੂ ਪਸ਼ੂ ਵਗੈਰਾ, ਉਹਨਾਂ ਨੂੰ ਤਾਂ ਪਤਾ ਹੋਣਾ ਆ, ਜਿਹਨੇ ਨਹੀਂ ਕਦੀ ਰੱਖੇ ਉਹਨਾਂ ਲਈ ਹੈ।
ਪਰੇ ਹੱਥ ਨਾ ਮਾਰ ਲਈ, ਥੱਲੇ ਨੂੰ ਬੈਠ ਜਾ। ਹਾਂ ਚੱਲ। ਬੰਦਾ ਤਾਂ ਬੜਾ ਹੀ ਸਿਆਣਾ। ਚੱਲ ਮੰਨ ਲਾ ਹੁਣ ਬੰਦੇ ਨੂੰ।
ਇਹ ਦੌੜਾਂ ਨੂੰ ਤਿਆਰ ਕਰਨਾ ਹੁਣ ਪੱਠਾ ਨਵਾਂ, ਇਹ ਬੜਾ ਟੱਪਦਾ ਸੀ ਪਹਿਲਾਂ, ਇਹ ਹੁਣ ਐਨ ਸੂਤ ਆ ਗਿਆ।
ਬਸ ਪੁੱਤ ਬਸ। ਇਹ- ਇਹਨੂੰ ਮਤਲਬ ਮਾਮਾ ਵਾਲਾਂ ਨੂੰ ਕੱਟ ਲੈਣਾ। ਪਤਾ ਲੱਗੂਗਾ ਹੁਣ।
ਤੇ ਨਿਕਲਦੀ ਰੱਸਾ ਤਾਂਹੀਏ ਪਾਤਾ।
ਠੀਕ ਆ ਮਾਮਾ। ਉਹ- ਆ ਮਾਮਾ ਇੱਕ ਕੱਟੀ ਦਾ ਵੀ ਪਾ ਦਈਏ। ਆ ਜਾ ਇੱਕ ਕੱਟੀ ਦੇ, ਉਹ ਰੱਸੀ ਤੋਂ ਮੋਟੀ ਆ, ਇਹ ਨਹੀਂ।